ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਪੁਸ਼ਪਿੰਦਰ ਕੌਰ, ਪਿੰਡ ਚਖੇਪਲ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ। ਅੱਜ ਦੀ ਜਿਹੜੀ ਕਲੈਕਸ਼ਨ ਹੈ ਜੀ, ਕਾਟਨ ਬਰਬਰੀ ਦੇ ਸੂਟ ਦਿਖਾਵਾਂਗੇ, ਮਲਚੰਦੇਰੀ ਦੇ ਸੂਟ ਰਹਿਣਗੇ। ਬਹੁਤ ਹੀ ਪਿਆਰੀ ਜੀ ਕਲੈਕਸ਼ਨ ਹੈ, ਬਹੁਤ ਹੀ ਸੋਹਣੇ ਸੋਹਣੇ ਜਿਹੇ ਪ੍ਰਿੰਟ ਔਰ ਕਲਰ ਨੇ। ਇਹਨਾਂ ਚੋਂ ਕੋਈ ਵੀ ਸੂਟ ਤੋਂ ਤੁਸੀਂ ਬਾਏ ਕਰਨਾ ਹੁੰਦਾ, ਤੁਸੀਂ ਸਾਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ ਸਾਡੀ ਵੀਡੀਓ ਚੋਂ। ਬਾਕੀ ਇਹ ਸੂਟਾਂ ਦੀ ਜਿਹੜੀ ਪਹਿਲਾਂ ਅਪਡੇਟ ਆ, ਤੁਹਾਨੂੰ WhatsApp group 'ਚ ਮਿਲ ਜੂਗੀ। WhatsApp group 'ਚ ਜਿਹੜੀਆਂ ਭੈਣਾਂ ਨਹੀਂ ਐਡ ਹੈਗੀਆਂ, ਪਲੀਜ਼ ਤੁਸੀਂ ਗਰੁੱਪ 'ਚ ਐਡ ਹੋ ਸਕਦੇ ਹੋ, ਕਿਉਂਕਿ ਸਭ ਤੋਂ ਪਹਿਲਾਂ ਜਿਹੜੇ ਸੂਟ ਨੇ ਉਹ ਆਪਣੇ ਗਰੁੱਪ 'ਚ ਪਾਏ ਜਾਂਦੇ ਨੇ ਜੀ। ਉਸ ਤੋਂ ਬਾਅਦ ਆਪਾਂ ਵੀਡੀਓ ਲੈ ਕੇ ਆਉਂਦੇ ਆ, ਤੇ ਕਾਫੀ ਸੂਟ ਹੈ ਜਿਹੜੇ ਉਹ ਆਪਣੇ ਗਰੁੱਪ 'ਚ ਹੀ ਜਿਹੜੇ ਸੋਲਡ ਆਊਟ ਹੋ ਜਾਂਦੇ ਨੇ। WhatsApp ਤੇ ਸਟੇਟਸ ਵੀ ਲੱਗ ਜਾਂਦਾ ਹੁੰਦਾ ਤੇ ਆਪਣਾ ਗਰੁੱਪ 'ਚ ਵੀ ਪਾ ਦਿੰਦੇ ਹੁੰਦੇ ਆ। ਤੇ ਸੂਟ ਦਿਖਾਉਣ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਵੀਡੀਓ ਨੂੰ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਜਿਨ੍ਹਾਂ ਨੂੰ ਸਾਡੇ ਹਨਾ ਕੰਮ ਪਸੰਦ ਆਉਂਦਾ, ਜਿਹੜੇ ਕਸਟਮਰ ਤੱਕ ਆਪਣਾ ਕੰਮ ਜਾਂਦਾ ਹੈ ਜੀ, ਬਹੁਤ ਜ਼ਿਆਦਾ ਪਸੰਦ ਕੀਤਾ ਜਾਂਦਾ, ਪਲੀਜ਼ ਤੁਸੀਂ ਅੱਗੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਆਪਣੇ ਰਿਲੇਟਿਵਸ ਨੂੰ ਦੱਸਿਆ ਕਰੋ ਵੱਧ ਤੋਂ ਵੱਧ ਹਨਾ, ਆਪਣਾ ਸਪੋਰਟ ਜ਼ਰੂਰ ਕਰਿਆ ਕਰੋ। ਆਪਣਾ ਸਟੇਟਸ ਵਗੈਰਾ ਲਾ ਕੇ WhatsApp ਤੇ ਤੁਸੀਂ ਸਾਨੂੰ ਸਪੋਰਟ ਕਰ ਸਕਦੇ ਹੋ। ਹਾਂਜੀ, ਜਿਹੜੇ ਆਪਾਂ ਜਿਹੜੇ ਸੂਟ ਤੁਹਾਨੂੰ ਦਿਖਾਉਣੇ ਸ਼ੁਰੂ ਕਰਦੇ ਹਾਂ, ਬਹੁਤ ਹੀ ਪਿਆਰੇ ਜਿਹੇ ਪ੍ਰਿੰਟ ਨੇ ਜੀ ਸਾਰੇ, ਵਿਦਆਊਟ ਲਾਈਨਿੰਗ ਸਟਿਚ ਹੋਣਗੇ ਜੀ। ਉਹ ਤੁਹਾਡੀ ਇੱਛਾ ਹੈ, ਕਈ ਭੈਣਾਂ ਹਨਾ ਕਾਟਨ ਤੇ ਵੀ ਲਾਈਨਿੰਗ ਲਾਉਣਾ ਪਸੰਦ ਕਰਦੀਆਂ ਨੇ ਤੇ ਉਹ ਲਗਵਾ ਵੀ ਸਕਦੀਆਂ ਨੇ। ਬਹੁਤ ਹੀ ਜ਼ਿਆਦਾ ਲਾਈਟ weight stuff ਹੈ ਜੀ, ਇੰਨਾ ਕੁ ਜ਼ਿਆਦਾ ਸੌਫਟ ਸਟੱਫ ਆ ਤੇ ਪ੍ਰਾਈਸ ਬਿਲਕੁਲ ਜੈਨੂਅਨ, ਸਿਰਫ ਸਾਢੇ ਸੱਤ ਸੌ ਦੀ ਰੇਂਜ 'ਚ ਤੁਹਾਨੂੰ ਇਹ ਮਿਲ ਜੂ। ਇਹ 'ਚ ਕਾਫੀ ਕਲਰ ਪ੍ਰਿੰਟ ਮਿਲ ਜਾਂਦੇ ਨੇ। ਇੰਨੇ ਦੀਆਂ ਹਨਾ ਫੋਟੋਆਂ, ਜਿਵੇਂ ਆਪਣੇ ਕੋਲੇ ਇੱਕ ਜਿਵੇਂ ਸਟੱਫ 'ਚ ਆਪਣੇ ਕੋਲੇ ਸੌ ਦੋ ਸੌ ਇੰਨਾ ਡਿਜ਼ਾਈਨ ਵੀ ਆ ਜਾਂਦੇ ਹੁੰਦੇ ਨੇ। ਜਿਵੇਂ ਕਾਟਨ ਬਰਬਰੀ 'ਚ ਆਪਣੇ ਕੋਲੇ ਸੌ ਪਲੱਸ ਡਿਜ਼ਾਈਨ ਆਏ ਸੀ, ਸਾਰੇ ਆਪਾਂ ਵੀਡੀਓ 'ਚ ਨਹੀਂ ਦਿਖਾ ਸਕਦੇ, ਤਾਂ ਤੁਸੀਂ ਹਨਾ ਕੋਸ਼ਿਸ਼ ਕਰੋ ਆਪਣੇ ਨਾਲ ਗਰੁੱਪ 'ਚ ਐਡ ਹੋਵੋ ਤੇ ਉੱਥੇ ਤੁਸੀਂ ਡਿਜ਼ਾਈਨ ਸਾਰੇ ਚੈੱਕ ਕਰ ਸਕਦੇ ਹੋ। ਵੀਡੀਓ 'ਚ ਆਪਾਂ ਤੁਹਾਨੂੰ ਇਹਦੀ ਸਟੱਫ ਬਾਰੇ ਦਿਖਾਉਂਦੇ ਹਾਂ, ਕਿੰਨਾ ਜ਼ਿਆਦਾ ਸੋਹਣਾ ਸਟੱਫ ਹੈ। ਹਲਕੀ ਜਿਹੀ ਸੈਲਫ ਲਾਈਨਿੰਗ ਆਊਗੀ ਜੀ। ਇਹ ਦੇਖੋ ਤੁਸੀਂ, ਪ੍ਰਿੰਟਿੰਗ ਵੀ ਬਹੁਤ ਪਿਆਰੀ ਹੈ। ਜਦੋਂ ਸੂਟ ਡਿਜ਼ਾਈਨ ਹੋ ਗਿਆ ਜੀ ਆਪਣਾ ਵਧੀਆ ਵਧੀਆ ਲੇਸਿਸ ਨਾਲ ਜਾਂ ਸਿੰਪਲ ਡਿਜ਼ਾਈਨਿੰਗ ਕਰਕੇ ਵੀ, ਇਹ ਬਹੁਤ ਪਿਆਰਾ ਬਣਨ ਵਾਲਾ ਜੀ ਸੂਟ। ਇਹ ਸੀ ਜੀ ਇਹਦਾ ਪਹਿਲਾ ਕਲਰ। ਦੂਸਰਾ ਲਾਈਟ ਮਸਟਰਡ ਕਲਰ ਆ ਗਿਆ, ਯੈਲੋ ਮਸਟਰਡ ਨਹੀਂ ਹੈਗਾ ਜੀ ਇਹ। ਇਹ ਦੇਖੋ ਤੁਸੀਂ, ਇਹ ਵਾਲੀ ਆ ਗਈ ਇਹਦੀ ਬਾਟਮ, ਇਹ ਵਾਲੀ ਆ ਗਈ ਸ਼ਰਟ ਦੀ ਪ੍ਰਿੰਟਿੰਗ। ਬਹੁਤ ਹੀ ਪਿਆਰੇ ਜਿਹੜਾ ਪ੍ਰਿੰਟ ਆ, ਬਹੁਤ ਹੀ ਪਿਆਰਾ ਜਿਹਾ ਕਲਰ ਆ। ਇਹ ਦੇਖੋ ਤੁਸੀਂ, ਇਹ ਇਹਦੀ ਮੈਚਿੰਗ ਆ ਗਈ ਜੀ। ਬਹੁਤ ਪਿਆਰਾ ਬਣ ਜੂਗਾ ਜੀ ਸੂਟ, ਸਿਲਾਈ ਤੋਂ ਬਾਅਦ ਹੋਰ ਵੀ ਜ਼ਿਆਦਾ ਸੋਹਣਾ ਲੱਗਣਾ। ਇਹ ਆ ਗਿਆ ਜੀ ਲਾਈਟ ਸਕਾਈ ਕਲਰ, ਸਿਰਫ ਸਾਢੇ ਸੱਤ ਸੌ ਦੀ ਰੇਂਜ 'ਚ ਤੁਹਾਨੂੰ ਇਹ ਸੂਟ ਮਿਲੂਗਾ।
ਇਹ ਦੇਖੋ, ਇਹਦੀ ਜਿਹੜੀ ਸ਼ਰਟ ਦੀ ਪ੍ਰਿੰਟਿੰਗ ਆ, ਬਹੁਤ ਪਿਆਰੀ ਆ। ਇਹਨਾਂ ਨਾਲ ਦੁਪੱਟੇ ਬਾਈ ਕਰਨੇ ਨੇ ਤੁਸੀਂ ਨੇ ਤਾਂ ਤੁਸੀਂ ਸਾਡੇ ਕੋਲੇ ਜਿਹੜੇ ਦੋ ਸੌ ਤੋਂ ਸਟਾਰਟ ਹੋ ਜਾਂਦਾ ਦੁਪੱਟਾ, ਕੋਈ ਵੀ ਤੁਸੀਂ ਦੁਪੱਟਾ ਲਗਵਾ ਸਕਦੇ ਹੋ ਇਹਨਾਂ ਨਾਲ। ਟਾਈ ਡਾਈ ਕੀਤਾ ਵੀ ਸੋਹਣਾ ਲੱਗੂਗਾ, ਸਿੰਗਲ ਡਾਈ ਵੀ ਬਹੁਤ ਪਿਆਰਾ ਲੱਗਣ ਵਾਲਾ ਹੈ ਜੀ ਦੁਪੱਟਾ। ਬਾਕੀ ਜੇ ਤੁਸੀਂ ਸਾਡੇ ਕੋਲੋਂ ਸਟਿਚਿੰਗ ਕਰਵਾਉਣੀ ਹੈ, ਸਟਿਚਿੰਗ ਵੀ ਕਰਵਾ ਸਕਦੇ ਹੋ ਤੇ ਵਿਦਆਊਟ ਸਟਿਚਿੰਗ ਬਾਈ ਕਰਨਾ ਉਹ ਵੀ ਕਰ ਸਕਦੇ ਹੋ। ਅੱਗੇ ਆਪਾਂ ਤੁਹਾਨੂੰ ਜਾਰਜਟ ਆਰੀ ਵਰਕ ਦਾ ਜਿਹੜਾ ਪ੍ਰਿੰਟ ਦਿਖਾਉਂਦੇ ਆ, ਇਹ ਦੇਖੋ, ਇਹ ਸਿਰਫ ਸੋਲਾਂ ਸੌ ਦੀ ਰੇਂਜ 'ਚ ਤੁਹਾਨੂੰ ਮਿਲੂਗਾ। ਨਾਲ ਇਹਦੇ ਜਾਰਜਟ ਦਾ ਦੁਪੱਟਾ ਆਊਗਾ ਜੀ। ਬਹੁਤ ਹੀ ਪਿਆਰੀ ਜੀ ਪ੍ਰਿੰਟਿੰਗ ਹੈ। ਦੁਪੱਟੇ ਚਾਹੇ ਸਾਡੇ ਕੋਲੋਂ ਜਿਵੇਂ ਇਹ ਸੂਟਾਂ ਨਾਲ ਲੱਗਣਗੇ, ਡਾਈ ਕਰਵਾ ਕੇ ਦਈਏ, ਚਾਹੇ ਇਹ ਸੂਟਾਂ ਨਾਲ ਹੋਣ, ਸਾਰੇ ਖੁੱਲੇ ਡੁੱਲੇ ਹੁੰਦੇ ਨੇ ਜੀ, ਢਾਈ ਮੀਟਰ ਦੇ ਦੁਪੱਟੇ ਹੁੰਦੇ ਨੇ। ਇਹ ਦੇਖੋ, ਇਹ ਵਾਲੀ ਜਿਹੜੀ ਪ੍ਰਿੰਟਿੰਗ ਆਊਗੀ ਦੁਪੱਟੇ ਦੀ, ਇਹ ਵਾਲੀ ਸ਼ਰਟ ਦੀ ਪ੍ਰਿੰਟਿੰਗ ਆਊਗੀ। ਬਿਲਕੁਲ ਜੈਨੂਇਨ ਜੇ ਪ੍ਰਾਈਸ ਤੇ ਤੁਹਾਨੂੰ ਇਹ ਸੂਟ ਮਿਲ ਰਿਹਾ ਜੀ। ਅੱਗੇ ਆਪਾਂ ਮਲਚੰਦੇਰੀ ਦਾ ਸਟੱਫ ਦਿਖਾਉਂਦੇ ਆ ਤੁਹਾਨੂੰ। ਕਈ ਭੈਣਾਂ ਨੂੰ ਕਨਫਿਊਜ਼ਨ ਹੁੰਦੀ ਹੈ, ਜਿਵੇਂ ਆਪਾਂ ਇਹ ਪ੍ਰਿੰਟ ਸ਼ੇਅਰ ਕੀਤੇ ਸੀ, ਸਾਰੇ ਪੁੱਛ ਰਹੇ ਸੀ ਮਲਚੰਦੇਰੀ ਵੀ ਕਾਟਨ ਸਟੱਫ ਹੁੰਦਾ, ਉਹ ਆਪਾਂ ਤੁਹਾਨੂੰ ਨੇੜੇ ਤੋਂ ਦਿਖਾਉਂਦੇ ਆ ਸਟੱਫ। ਬਹੁਤ ਹੀ ਸੋਹਣੇ ਸੋਹਣੇ ਜਿਹੇ ਪ੍ਰਿੰਟ ਆਉਂਦੇ ਨੇ ਜੀ ਇਹ 'ਚ। ਇਸ ਤਰ੍ਹਾਂ ਦਾ ਸਟੱਫ ਆਊਗਾ। ਲਾਈਨਿੰਗ ਦੀ ਨੀਡ ਹੈਗੀ ਹੈ ਜੀ ਇਸ 'ਚ, ਲਾਈਨਿੰਗ ਨਾਲ ਬਹੁਤ ਹੀ ਗ੍ਰੇਸ ਪੈਣ ਵਾਲੀ ਹੈ ਸਟੱਫ ਦੀ। ਤੁਸੀਂ ਚੈੱਕ ਕਰ ਸਕਦੇ ਹੋ ਕਿੰਨਾ, ਦੇਖੋ ਬਹੁਤ ਹੀ ਜ਼ਿਆਦਾ ਲਾਈਟ weight stuff ਆ। ਇਹ 'ਚ ਆਪਣੇ ਕੋਲੇ ਬਹੁਤ ਸਾਰੇ ਪ੍ਰਿੰਟ ਨੇ। ਤੁਸੀਂ ਸਾਨੂੰ Whatsapp ਤੇ ਡੀ ਐਮ ਕਰ ਸਕਦੇ ਹੋ, ਇਹਨਾਂ ਦੇ ਆਰਡਰ ਦੇ ਸਕਦੇ ਹੋ। ਜਿਹੜੀਆਂ ਭੈਣਾਂ ਦੇ ਆਰਡਰ ਚੱਲ ਰਹੇ ਨੇ, ਉਹ ਸਾਡੇ ਕੋਲੋਂ ਇਹਨਾਂ ਦੀਆਂ ਫੋਟੋਜ਼ ਵੀ ਮੰਗਵਾ ਸਕਦੀਆਂ ਨੇ। ਬਾਕੀ ਆਪਾਂ ਜਿਹੜੇ ਪ੍ਰਿੰਟ ਨੇ ਸ਼ੇਅਰ ਕੀਤੇ ਹੋਏ ਨੇ ਪਹਿਲਾਂ। ਇਸਟਾ ਬ੍ਰਾਂਡ ਦਾ ਰਹੂਗਾ ਜੀ ਇਹ, ਸਟੈਂਪ ਹੋਊਗੀ ਸਟੱਫ ਤੇ। ਇਹ ਵਾਲਾ ਪ੍ਰਿੰਟ ਵੀ ਬਹੁਤ ਹੀ ਪਿਆਰਾ ਹੈ ਜੀ, ਲਾਈਟ ਕਲਰ ਹੈ, ਬਹੁਤ ਹੀ ਲਾਈਟ weight ਜਿਹਾ ਸਟੱਫ ਆ, ਕੰਫਰਟੇਬਲ ਜਿਹਾ ਸਟੱਫ ਹੈ ਜੀ। ਇਹਨਾਂ ਨਾਲ ਦੁਪੱਟਿਆਂ ਦੀ ਬਹੁਤ ਹੀ ਸਾਰੀ ਵੈਰਾਈਟੀ ਆਪਣੇ ਕੋਲੇ। ਕੋਈ ਵੀ ਦੁਪੱਟਾ ਤੁਸੀਂ ਐਡ ਔਨ ਕਰਾ ਸਕਦੇ ਹੋ, ਵਿਦਆਊਟ ਸਟਿਚਿੰਗ, ਵਿਦ ਸਟਿਚਿੰਗ, ਜਿਵੇਂ ਵੀ ਤੁਸੀਂ ਲੈਣਾ ਚਾਹੁੰਦੇ ਹੋ ਲੈ ਸਕਦੇ ਹੋ। ਹਾਂਜੀ, ਇਹਨਾਂ ਚੋਂ ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਸਾਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ ਤੇ ਆਪਣਾ ਸੂਟ ਰਖਵਾ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।